ਦਾਸ ਨੇ ਉਹ ਸਟੂਡੈਂਟ ਜਿਹੜੇ ਸੀ ਉਹਨਾਂ ਨੂੰ ਫਿਰ ਆਪਣੀ ਵਿਚਾਰ ਰਾਹੀਂ ਬੇਨਤੀ ਕੀਤੀ ਕਿ ਗੁਰੂ ਸਰੀਰ ਨਹੀਂ, ਧਿਆਨ ਦੇਣਾ, ਇਹ ਉਮਰ ਸਰੀਰ ਦੀ ਹੈ। ਜਦੋਂ ਗੁਰਿਆਈ ਮਿਲੀ ਪੰਜ ਸਾਲ ਦੋ ਮਹੀਨੇ ਸੋਲਾਂ ਦਿਨ, ਜੋ ਗੁਰੂ ਜੋਤ ਹੈ ਉਹ ਪਰਮੇਸ਼ਰ ਹੈ, ਗੁਰੂ ਸ਼ਬਦ ਹੈ, ਗੁਰੂ ਪਰਮੇਸ਼ਰ ਹੈ। ਗੁਰ ਪਰਮੇਸ਼ਰ ਏਕੋ ਜਾਣ, ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਅਮਰਦਾਸ ਮਹਾਰਾਜ ਸੱਠ ਸਾਲ ਦੀ ਉਮਰ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਏ। ਬਾਰਾਂ ਸਾਲ ਸਤਿਗੁਰ ਦਾ ਹੁਕਮ ਮੰਨਿਆ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਸੇਵਾ simran ਚ ਰਹੇ। ਬਹੱਤਰ ਸਾਲ ਦੀ ਉਮਰ ਚ ਗੁਰਿਆਈ ਮਿਲੀ। ਦੇਖੋ ਬਿਰਧ ਸਰੀਰ, ਪਚਾਸ ਪਚਾਸੀ ਪੱਖ ਹਿੱਸਾ ਸੱਠੀ ਕੇ ਬੁਢੇਪਾ ਆਵੇ ਤੇ ਉਹ ਬਹੱਤਰ ਸਾਲ ਦੀ ਉਮਰ ਚ ਗੁਰਿਆਈ ਮਿਲੀ ਹੈ। ਉੱਥੇ ਪੂਰਨ ਸਤਿਗੁਰੂ ਹਨ ਤੇ ਉਹੀ ਗੁਰੂ ਨਾਨਕ ਸਾਹਿਬ ਅੱਠਵੇਂ ਸਰੂਪ ਵਿੱਚ ਪੰਜ ਸਾਲ ਦੋ ਮਹੀਨੇ ਸੋਲਾਂ ਦਿਨ ਦੀ ਉਮਰ ਹੈ ਤੇ ਪੂਰਨ ਸਤਿਗੁਰੂ ਹਨ। ਇਹ ਸਰੀਰ ਗੁਰੂ ਨਹੀਂ, ਗੁਰੂ ਜੋਤ ਹੈ, ਗੁਰੂ ਸ਼ਬਦ ਹੈ। ਜੇ ਇਹਦੀ ਸਾਨੂੰ ਸੋਝੀ ਆ ਜਾਏ ਫਿਰ ਕੋਈ ਭਰਮ ਨਹੀਂ ਰਹੇਗਾ। ਸਾਧ ਸੰਗਤ ਜੀ, ਆਮ ਲੋਕ ਪੰਜ ਸਾਲ ਦੀ ਉਮਰ ਵਾਲੇ ਨੂੰ ਬਹੁਤ ਛੋਟਾ ਸਮਝਦੇ ਆ, ਬਾਲਕ ਸਮਝਦੇ ਆ। ਉਹ ਆਪਣੀ ਸੋਚ ਨਾਲ ਸੋਚਦੇ ਆ। ਸੱਠ ਸਾਲ ਤੋਂ ਬਾਅਦ ਕਹਿੰਦੇ ਹੁਣ ਬਜ਼ੁਰਗ ਹੋ ਗਿਆ, ਸਿਆਣਾ ਹੋ ਗਿਆ। ਪਰ ਜਦ ਅਸੀਂ ਗੁਰਮਤਿ ਦੀ ਵਿਚਾਰ ਕਰਨੇ ਆ, ਗੁਰੂ ਦੀ ਬਾਣੀ ਨਾਲ ਜੁੜਨੇ ਆ, ਤੇ ਪਿਆਰਿਓ ਗੁਰੂ ਜੋਤ ਹੈ, ਗੁਰੂ ਸ਼ਬਦ ਹੈ, ਗੁਰੂ ਆਪ ਪਰਮੇਸ਼ਰ ਹੈ। waheguru ਦਾ ਸਰਗੁਣ ਸਰੂਪ ਸਤਿਗੁਰੂ ਹੈ ਤੇ ਸਤਿਗੁਰੂ ਦਾ ਨਿਰਗੁਣ ਸਰੂਪ waheguru ਹੈ। ਉਹ ਸਰੀਰ ਧਾਰਨ ਕੀਤਾ ਹੈ, ਉਹਦੇ ਜੋ ਗੁਰੂ ਜੋਤ ਹੈ, ਜੋ ਗੁਰੂ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਹਾ ਸਮਾਏ।